ਤੇ ਕਿਉਂ ਨਾ ਕਰਨਾ, ਕਿਉਂਕਿ ਗੁਰੂ ਦੇ ਦਰ ਤੇ ਹੀ ਸਾਰਾ ਕੁਝ ਮਿਲਦਾ। ਜੇ ਆਪਾਂ ਕਹੀਏ ਵੀ ਇਕੱਲੀ ਰੂਹਾਨੀਅਤ ਹੀ ਮਿਲਦੀ ਤੇ ਫਿਰ ਦੁੱਧ ਪੁੱਤ ਕਿੱਥੋਂ ਮੰਗਾਂਗੇ? ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਆਓ, ਇੱਥੇ ਦੁੱਧ ਵੀ ਮਿਲਦਾ, ਪੁੱਤ ਵੀ ਮਿਲਦਾ, ਹਰ ਇੱਕ ਚੀਜ਼ ਮਿਲਦੀ ਆ ਜੋ ਤੁਸੀਂ ਮੰਗੋ। ਬਾਣੀ ਦਾ ਸ਼ਬਦ ਨਹੀਂ ਹੈ, ਜੋ ਪ੍ਰਭ ਕੋ ਮਿਲਵੋ ਚਾਹੈ ਖੋਜ ਸ਼ਬਦ ਮੈਂ ਲੇ। ਪਰਮਾਤਮਾ ਨੂੰ ਮਿਲਣਾ ਹੋਵੇ ਤੇ ਉਹ ਵੀ ਸ਼ਬਦ ਦੇ ਵਿੱਚੋਂ ਲੱਭ ਲਈਦਾ। ਦੁਨਿਆਵੀ ਧਨ ਪਦਾਰਥਾਂ ਦੀ ਤੇ ਗੱਲੇ ਕੀ ਹੈ। ਪੰਜਵੇਂ ਪਾਤਸ਼ਾਹ ਆਪ ਗੁਰੂ ਅਰਜਨ ਪਾਤਸ਼ਾਹ ਦਾ ਗੁਰਬਾਣੀ ਵਿੱਚ ਫਰਮਾਨ ਹੈ ਵੀ ਸੱਚੇ ਪਾਤਸ਼ਾਹ, ਮੈਂ ਤੈਨੂੰ ਜੇ ਤੇਤੋਂ ਨਹੀਂ ਮੰਗਣਾ, ਤੈਨੂੰ ਛੱਡ ਕੇ ਮੈਂ ਜਾਵਾਂ ਕਿੱਥੇ ਆ? ਮਹਾਰਾਜ, ਮੈਂ ਤਾਂ ਤੁਹਾਡੇ ਕੋਲੋਂ ਮੰਗ ਰਿਹਾ। ਕੀ ਮੰਗ ਰਿਹਾ? ਮਾਣ ਮੰਗੂ, ਇੱਜ਼ਤ ਵੀ ਮੰਗ ਰਿਹਾ ਵੀ ਸਤਿਕਾਰ ਵੀ ਹੋਵੇ। ਜਦੋਂ ਬੰਦੇ ਦਾ ਸੰਸਾਰ ਦੇ ਵਿੱਚ ਸਤਿਕਾਰ ਹੋਏਗਾ, ਫਿਰ ਉਹਨੂੰ ਆਪਣੇ ਅੰਦਰ ਦੀ ਗਰੀਬੀ ਨਜ਼ਰ ਆਊਗੀ ਵੀ ਬਾਹਰੋਂ ਤਾਂ ਮੈਨੂੰ ਦੁਨੀਆ ਬੜਾ ਸਤਿਕਾਰ ਕਰਦੀ ਹੈ, ਪਰ ਮੈਂ ਅੰਦਰੋਂ ਕਿੰਨਾ ਗਰੀਬ ਆ। ਹਜੇ ਬਾਹਰੋਂ ਸਤਿਕਾਰ ਦੀ ਭੁੱਖ ਲੈ ਕੇ ਬੈਠਾ ਵੀ ਮੇਰਾ ਬਾਹਰੋਂ ਸਤਿਕਾਰ ਹੋਵੇ, ਇਹਨੂੰ ਅੰਦਰ ਦੀ ਗਰੀਬੀ ਕਿੱਥੋਂ ਦਿਖ ਜੂ? ਮਾਣ ਮੰਗੋ, ਤਾਣ ਮੰਗੋ, ਸੱਚੇ ਪਾਤਸ਼ਾਹ ਮੈਨੂੰ ਬਲ ਵੀ ਦੇ, ਤਾਕਤ ਵੀ ਦੇ, ਮੇਰੀ ਬਲ ਵੀ ਦੇ ਵੀ ਮੈਂ ਬਾਹਰੋਂ ਜੇ ਤਕੜਾ ਹੋਵਾਂ, ਮਜ਼ਬੂਤ ਹੋਵਾਂ, ਇਹਨੂੰ ਅੰਦਰ ਦੀ ਕਮਜ਼ੋਰੀ ਨਜ਼ਰ ਆਊਗੀ। ਹਜੇ ਬਾਹਰੋਂ ਹੀ ਕਮਜ਼ੋਰ ਹੈ, ਇਹਨੂੰ ਅੰਦਰ ਦੀ ਕਮਜ਼ੋਰੀ ਨਜ਼ਰ ਕਿੱਥੋਂ ਆ ਜਾਊਗੀ? ਇਸ ਕਰਕੇ ਪਹਿਲਾਂ ਬਾਹਰੋਂ ਮਜ਼ਬੂਤ। ਧਨ ਲਕਸ਼ਮੀ ਸੁਤ ਦੇ, ਧਨ ਵੀ ਚਾਹੀਦਾ, ਕਿਉਂਕਿ ਜਦੋਂ ਮੈਂ ਬਾਹਰੋਂ ਅਮੀਰ ਹੋਵਾਂਗਾ ਮੈਨੂੰ ਅੰਦਰ ਦੀ ਗਰੀਬੀ ਨਜ਼ਰ ਆਊਗੀ। ਹਜੇ ਤਾਂ ਧੀਆਂ ਬੱਚਿਆਂ ਦੇ, ਪੁੱਤਰਾਂ ਦੇ ਉਹੀ ਖਰਚੇ ਨਹੀਂ ਬੰਦੇ ਤੋਂ ਪੂਰੇ ਹੋ ਰਹੇ, ਹਜੇ ਤਾਂ ਪਰਿਵਾਰਕ ਲੋੜਾਂ ਹੀ ਬੰਦੇ ਦੀਆਂ ਪੂਰੀਆਂ ਨਹੀਂ ਹੋ ਰਹੀਆਂ, ਤੇ ਇਹਨੂੰ ਅੰਦਰ ਦੀ ਗਰੀਬੀ ਕਿੱਥੋਂ ਨਜ਼ਰ ਆ ਜਾਊਗੀ? ਇਸ ਕਰਕੇ ਸੱਚੇ ਪਾਤਸ਼ਾਹ ਮੈਨੂੰ ਬਾਹਰੋਂ ਵੀ ਅਮੀਰ ਕਰ। ਇਹ ਸਿੱਖ ਮੰਗਦਾ ਵੀ ਹੈ ਗੁਰੂ ਸਾਹਿਬ ਦੇ ਕੋਲੋਂ, ਤੇ ਇਹਦੇ ਕੋਲੋਂ ਨਹੀਂ ਮੰਗਣਾ ਤੇ ਹੋਰ ਮੰਗਣਾ ਕਿਤੋਂ ਹੈ? ਇਹ ਦਿੰਦੇ ਨੇ, ਇਹ ਵੰਡਦੇ ਨੇ। ਸਤਿਗੁਰ ਤਾਂ ਵੰਡਦੇ ਨੇ ਭਰ ਭਰ ਕੇ, ਤੈਨੂੰ ਮੰਗਣਾ ਨਾ ਆਵੇ ਤਾਂ ਮੈਂ ਕੀ ਕਰਾਂ। ਸਤਿਗੁਰ ਤਾਂ ਵੰਡਦੇ ਨੇ ਭਰ ਭਰ ਕੇ, ਮੰਗਣਾ ਨਾ ਆਵੇ ਤਾਂ ਮੈਂ ਕੀ ਕਰਾਂ।
ਸਤਿਗੁਰ ਤਾਂ ਵੰਡਦੇ ਨੇ ਭਰ ਭਰ ਕੇ, ਤੈਨੂੰ ਮੰਗਣਾ ਨਾ ਆਵੇ ਤਾਂ ਮੈਂ ਕੀ ਕਰਾਂ। ਸਤਿਗੁਰ ਤਾਂ ਵੰਡਦੇ ਨੇ ਭਰ ਭਰ ਕੇ, ਮੈਨੂੰ ਮੰਗਣਾ ਨਾ ਆਵੇ ਤਾਂ ਮੈਂ ਕੀ ਕਰਾਂ।
ਸਤਿਗੁਰ ਤਾਂ ਵੰਡਦੇ ਨੇ ਭਰ ਭਰ ਕੇ, ਮੰਗਣਾ ਨਾ ਆਵੇ ਤਾਂ ਮੈਂ ਕੀ ਕਰਾਂ। ਸਤਿਗੁਰ ਤਾਂ ਵੰਡਦੇ ਨੇ ਭਰ ਭਰ ਕੇ, ਤੈਨੂੰ ਮੰਗਣਾ ਨਾ ਆਵੇ ਤਾਂ ਮੈਂ ਕੀ ਕਰਾਂ।
ਸਤਿਗੁਰ ਤਾਂ ਵੰਡਦੇ ਨੇ ਭਰ ਭਰ ਕੇ, ਤੈਨੂੰ ਮੰਗਣਾ ਨਾ ਆਵੇ ਤਾਂ ਮੈਂ ਕੀ ਕਰਾਂ। ਸਤਿਗੁਰ ਤਾਂ ਵੰਡਦੇ ਨੇ ਭਰ ਭਰ ਕੇ, ਮੈਨੂੰ ਮੰਗਣਾ ਨਾ ਆਵੇ ਤਾਂ ਮੈਂ ਕੀ ਕਰਾਂ।
ਸਤਿਗੁਰ ਤਾਂ
ਵੰਡਦੇ ਨੇ
ਸਤਿਗੁਰ ਤਾਂ ਵੰਡਦੇ ਨੇ ਭਰ ਭਰ ਕੇ, ਮੈਨੂੰ ਮੰਗਣਾ ਨਾ ਆਵੇ ਤਾਂ ਮੈਂ ਕੀ ਕਰਾਂ।
ਤੈਨੂੰ ਮੰਗਣਾ ਨਾ ਆਵੇ, ਤੈਨੂੰ ਮੰਗਣਾ ਨਾ ਆਵੇ,
ਤੈਨੂੰ ਮੰਗਣਾ ਨਾ ਆਵੇ, ਤੈਨੂੰ ਮੰਗਣਾ ਨਾ ਆਵੇ, ਤੈਨੂੰ ਮੰਗਣਾ ਨਾ ਆਵੇ,
ਤੈਨੂੰ ਮੰਗਣਾ ਨਾ ਆਵੇ, ਤੈਨੂੰ ਮੰਗਣਾ ਨਾ ਆਵੇ।
ਮੰਗਣਾ ਨਾ ਆਵੇ, ਤੈਨੂੰ ਮੰਗਣਾ ਨਾ ਆਵੇ, ਤੈਨੂੰ ਮੰਗਣਾ ਨਾ ਆਵੇ।
ਸਤਿਗੁਰ ਤਾਂ ਹੋ, ਸਤਿਗੁਰ ਤਾਂ ਵੰਡਦੇ ਨੇ ਭਰ ਭਰ ਕੇ, ਤੈਨੂੰ ਮੰਗਣਾ ਨਾ ਆਵੇ ਤਾਂ ਮੈਂ ਕੀ ਕਰਾਂ। ਸਤਿਗੁਰ ਤਾਂ ਵੰਡਦੇ ਨੇ ਭਰ ਭਰ ਕੇ, ਤੈਨੂੰ ਮੰਗਣਾ ਨਾ ਆਵੇ ਤਾਂ ਮੈਂ ਕੀ ਕਰਾਂ।
ਸਤਿਗੁਰ ਤਾਂ ਵੰਡਦੇ ਨੇ ਭਰ ਭਰ ਕੇ, ਤੈਨੂੰ ਮੰਗਣਾ ਨਾ ਆਵੇ ਤਾਂ ਮੈਂ ਕੀ ਕਰਾਂ। ਸਤਿਗੁਰ ਤਾਂ ਵੰਡਦੇ ਨੇ ਭਰ ਭਰ ਕੇ, ਤੈਨੂੰ ਮੰਗਣਾ ਨਾ ਆਵੇ ਤਾਂ ਮੈਂ ਕੀ ਕਰਾਂ। ਤੈਨੂੰ ਮੰਗਣਾ ਨਾ ਆਵੇ ਤਾਂ ਮੈਂ ਕੀ ਕਰਾਂ। ਸਤਿਗੁਰ ਤਾਂ ਵੰਡਦੇ ਨੇ ਭਰ ਭਰ ਕੇ, ਤੈਨੂੰ ਮੰਗਣਾ ਨਾ ਆਵੇ ਤਾਂ ਮੈਂ ਕੀ ਕਰਾਂ।
ਸਤਿਗੁਰ ਦੇ ਦਰ ਤੇ ਸੰਗਤ ਆਉਂਦੀ ਹੈ ਤੇ ਰਾਹ ਦੇ ਵਿੱਚ ਦਰਿਆ ਪੈਂਦਾ ਤੇ ਉਸ ਦਰਿਆ ਦੇ ਉੱਤੋਂ ਪਾਰ ਕਰਨ ਵਾਸਤੇ।